ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ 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 ਭਗਵਾਨ ਦੀ ਜੈ। ਸਤਿਕਾਰਯੋਗ ਹਰ ਸੰਗਤ ਜੀਓ, ਪਰਮੇਸ਼ਰ ਦਾ ਜੋ ਹੁਕਮ ਆ, ਜੇ ਅਸੀਂ ਉਹਨੂੰ ਮੰਨ ਲਵਾਂਗੇ ਤਾਂ ਦੁੱਖ ਸਾਡੇ ਨੇੜੇ ਨਹੀਂ ਆਊਗਾ। ਗੱਲ ਹੀ ਇਹੀ ਚੱਲੀ ਸੀ ਦੁੱਖ ਦੀ। ਉਸ ਦਾ ਹੁਕਮ ਹੀ, ਉਸ ਦੇ ਹੁਕਮ ਦੇ ਚੱਲਣਾ ਹੀ ਤੇ ਇਹ ਸਮਝ ਲਓ ਪਰਮੇਸ਼ਰ ਨੂੰ ਪਾ ਲਿਆ। ਸਤਸੰਗ 'ਚ ਬੈਠ ਕੇ ਉਹਦਾ ਹੁਕਮ ਨਾ ਮੰਨਿਆ, ਉਹ ਸਤਸੰਗ ਕਦੇ ਕੰਪਲੀਟ ਨਹੀਂ ਹੁੰਦਾ ਕਦੇ ਵੀ। ਸਤਸੰਗ ਕਹੇ ਮੈਨੂੰ ਵਿਰਲਾ ਗੁਰਮੁਖ ਕਰਦਾ, ਜਿਸ ਬੈਠੇ ਸਤ ਸਰੂਪ ਨਜ਼ਰੀ ਆਈਆ। ਜਿਸ ਨੂੰ ਸਿੰਘਾਸਨ ਤੇ ਆਪਣਾ ਬਾਪ ਨਜ਼ਰ ਆ ਜਾਵੇ, ਉਹ ਸਤਸੰਗ ਵਿੱਚ ਬੈਠਾ। ਨਹੀਂ ਤਾਂ ਕਿਸੇ ਦਾ ਫੋਨ ਵੱਜ ਰਿਹਾ, ਕੋਈ ਇੱਧਰ ਤੇ ਕੋਈ ਇੱਧਰ, ਕੋਈ ਗੱਲਾਂ ਕਰ ਰਿਹਾ, ਉਹ ਸਤਸੰਗ ਕਦੇ ਕੰਪਲੀਟ ਨਹੀਂ ਹੁੰਦਾ। ਸੋ ਹਰ ਸੰਗਤ ਜੀਓ, ਪਰਮੇਸ਼ਰ ਦਾ ਪਹਿਲਾ ਹੀ ਇਹ ਹੁਕਮ ਸੀ, ਵਿਹਾਰ ਸਟਾਰਟ ਹੋਣ ਤੋਂ ਪਹਿਲਾਂ ਸੰਗਤ ਠੀਕ ਢੰਗ ਨਾਲ ਸਜੀ ਹੋਵੇ। ਇਹ ਵਾਰ-ਵਾਰ ਦੱਸਿਆ ਜਾਂਦਾ, ਵਾਰ-ਵਾਰ ਦੱਸਿਆ ਜਾਂਦਾ। ਉਹ ਪਰਮੇਸ਼ਰ ਨੇ ਸਾਡੇ ਤੇ ਬਹੁਤ ਕਿਰਪਾ ਕੀਤੀ ਹੈ, ਐਡੀ ਵੱਡੀ ਕਿਰਪਾ ਕੀਤੀ ਹੈ। ਸੰਸਾਰ ਦੁੱਖਾਂ ਦੇ ਵਿੱਚ ਲੱਦਿਆ ਹੋਇਆ ਹੈ ਤੇ ਤੁਸੀਂ ਉਸ ਭਗਵਾਨ ਨੂੰ ਮੰਨ ਬੈਠੇ ਹੋ ਜਿਸ ਨੂੰ ਸੰਸਾਰ ਯਾਦ ਕਰਦਾ ਹੈ। ਤੁਹਾਨੂੰ ਉਹ ਭਗਵਾਨ ਆ ਕੇ ਮਾਤ ਲੋਕ 'ਚ ਮਿਲਿਆ। ਤੁਹਾਡੀ ਪਛਾਣ ਪਰਮਾਤਮਾ ਨੇ ਸੰਸਾਰ ਨਾਲੋਂ ਅੱਡ ਕਰ ਦਿੱਤੀ, ਤੁਹਾਡੀ ਪਹਿਚਾਣ ਸੰਸਾਰ ਨਾਲੋਂ ਅਲੱਗ ਕਰ ਦਿੱਤੀ। ਤੁਹਾਨੂੰ ਚਿੱਟੀਆਂ ਵਰਦੀਆਂ ਪਵਾ ਦਿੱਤੀਆਂ ਪਰਮਾਤਮਾ ਨੇ। ਚਾਹ, ਮੀਟ, ਸ਼ਰਾਬ, ਆਂਡਾ, ਤਮਾਕੂ, ਸਿਗਰਟ, ਬੀੜੀ ਤੋਂ ਤੁਹਾਨੂੰ ਭਗਵਾਨ ਨੇ ਪਰੇ ਕਰ ਦਿੱਤਾ। ਇਹ ਜੋ ਚਿੱਟੇ ਵਸਤਰ ਤੁਹਾਨੂੰ ਪਾਏ ਪਰਮਾਤਮਾ ਨੇ, ਗੋਬਿੰਦ ਪਾਤਸ਼ਾਹ ਜੀ ਜਦੋਂ ਮਾਛੀਵਾੜੇ ਦੀ ਧਰਤੀ ਤੇ ਜਦੋਂ ਉੱਥੇ ਲੇਟੇ ਸਨ, ਬਰਾਕ ਵਿੱਚ ਸਨ ਉਸ ਵੇਲੇ ਗੋਬਿੰਦ ਪਾਤਸ਼ਾਹ ਸਭ ਕੁਛ ਆਪਣਾ ਵਾਰ ਕੇ ਜਦੋਂ ਮਾਛੀਵਾੜੇ ਦੀ ਧਰਤੀ ਤੇ ਜਦੋਂ ਲੇਟੇ ਸਨ, ਉਸ ਵੇਲੇ ਇੱਕ ਕੀੜੀ ਸੀ, ਉਸ ਵੇਲੇ ਆਈ, ਜੋ ਉਹ ਹੁਣ ਗੁਰਮੁਖ ਸੀ ਭਗਤ, ਉਹਦਾ ਜਨਮ ਹੋਇਆ ਲਾਲ ਸਿੰਘ ਹੇਰ। ਜਦੋਂ ਉਹ ਕੀੜੀ ਬਣ ਕੇ ਆਇਆ ਤਾਂ ਉਹਨੇ ਆ ਕੇ ਦੇਖਿਆ ਗੋਬਿੰਦ ਪਾਤਸ਼ਾਹ ਦੇ ਹੇਠਾਂ ਇੱਕ ਚਿੱਟੇ ਰੰਗ ਦਾ ਰੁਮਾਲ ਵਿਛਾਇਆ ਹੋਇਆ ਸੀ। ਉਹਦੀਆਂ ਚੰਦ ਲਾਈਨਾਂ ਆਪ ਜੀ ਨਾਲ ਸਰਵਣ ਕਰਾਂਗੇ, ਸਮਾਂ ਹੋਇਆ ਫਿਰ ਅੱਗੇ ਵੀ ਆਪ ਜੀ ਨਾਲ ਹੋਰ ਗੱਲ ਕਰਾਂਗੇ।
ਚਿੱਟੇ ਵਸਤਰ ਤੁਸੀਂ ਪਾਏ ਜੇ, ਇਹ ਪਾਉਣੇ ਕਿਸ ਤਰ੍ਹਾਂ ਨਾਲ? ਸਤਸੰਗ ਤੁਸੀਂ ਚੱਲਦੇ ਹੋ, ਇਹ ਪਾਉਣੇ ਕਿਸ ਤਰ੍ਹਾਂ ਨਾਲ? ਸਭ ਤੋਂ ਪਹਿਲਾਂ ਨਹਾ ਧੋ ਕੇ ਪੰਜ ਜੈਕਾਰੇ ਲਾ ਕੇ ਫਿਰ ਚਿੱਟੇ ਬਸਤਰਾਂ ਨੂੰ ਹੱਥ ਲਾਉਣਾ, ਇਹ ਵੀ ਹੁਕਮ ਹੈ ਪਰਮੇਸ਼ਰ ਦਾ। ਮੈਂ ਦੇਖਿਆ ਕਈ ਜਗ੍ਹਾ ਆਪਾਂ ਜਾਂਦੇ ਹਾਂ ਤਾਂ ਗੱਲਾਂ ਗੱਲਾਂ 'ਚ ਹੀ ਆਪਾਂ ਚਿੱਟੇ ਕੱਪੜੇ ਪਾ ਕੇ ਭੱਜ ਲੈਂਦੇ ਹਾਂ ਸਤਸੰਗ ਨੂੰ। ਇਸ ਤਰ੍ਹਾਂ ਨਹੀਂ ਕਰਨਾ। ਬੱਚਿਆਂ ਨੂੰ ਵੀ ਦੱਸੋ ਤੇ ਅਸੀਂ ਆਪ ਵੀ ਗੱਲ ਸਿੱਖਣੀ ਹੈ ਕਿ ਬੱਚਿਓ, ਚਿੱਟਿਆਂ ਬਸਤਰਾਂ ਨੂੰ ਹੱਥ ਲਾਉਣ ਤੋਂ ਪਹਿਲਾਂ ਪੰਜ ਜੈਕਾਰੇ ਜ਼ਰੂਰ ਲਾ ਲਓ। ਜੇ ਅਸੀਂ ਬੱਚਿਆਂ ਨੂੰ ਉਹਨੂੰ ਨਹੀਂ ਦੱਸਿਆ ਤਾਂ ਉਹ ਬੱਚਿਆਂ ਨੇ ਗਾਹਾਂ ਇਸ ਮਾਰਗ ਦੇ ਨਾਲ ਨਹੀਂ ਜੁੜੇ ਰਹਿਣਾ। ਉਹਨੇ ਕਿਹਾ ਸੀ ਬਾਹਰ ਮੇਰੀ ਗੱਲ ਕਰਿਓ। ਸੱਜਣੋ, ਜੇ ਅਸੀਂ ਬਾਹਰ ਗੱਲ ਨਹੀਂ ਕੀਤੀ, ਆਪਣੇ ਘਰ ਤਾਂ ਕਰੀਏ ਆਪਣੇ ਬੱਚਿਆਂ ਨਾਲ, ਆਪਣੇ ਬੱਚਿਆਂ ਨੂੰ ਤਾਂ ਦੱਸੀਏ ਅਸੀਂ। ਚਿੱਟੇ ਬਸਤਰ ਕੀ ਕਹਿੰਦੇ ਨੇ? ਗ੍ਰੰਥ ਨੰਬਰ 18 ਦੀ ਲਿਖਤ ਆ, ਚਿੱਟੇ ਬਸਤਰ ਕਹਿਣ ਕੀ ਸਾਡੀ ਵਡਿਆਈ, ਸਾਡੀ ਵਡਿਆਈ ਦੱਸ ਪ੍ਰਮਾਤਮਾ ਹੈ ਕੀ ਹੈ, ਸਾਨੂੰ ਕਿਉਂ ਪਹਿਨਾਇਆ ਤੂੰ? ਹਰ ਕਰਤੇ ਦੇ ਜਨਾਈਆ, ਹਰ ਕਰਤੇ ਦੇ ਜਨਾਈਆ। ਪੁਰਖ ਅਕਾਲੇ ਕਿਹਾ ਜਿਸ ਵੇਲੇ ਮਾਛੀਵਾੜੇ ਗੋਬਿੰਦ ਸੇਜ ਵਿਛਾਈ। ਅਕਾਲ ਪੁਰਖ ਗੱਲ ਕਰ ਰਿਹਾ ਹੈ ਚਿੱਟੇ ਵਸਤਰਾਂ ਨਾਲ। ਗੋਬਿੰਦ ਸੇਜ ਵਿਛਾਈ, ਚਿੱਟਾ ਰੁਮਾਲ ਹੇਠਾਂ ਲਿਆ ਟਿਕਾਈਆ। ਜਿਸ ਵੇਲੇ ਕੀੜੀ ਰੂਪ ਹੋ ਕੇ ਗੁਰਮੁਖ ਆਇਆ ਚਾਈਂ ਚਾਈਂ, ਨਿਉ ਕੇ ਬੇਨਤੀ ਇੱਕ ਸੁਣਾਈ ਹੈ। ਉਹਨੇ ਬੇਨਤੀ ਕੀਤੀ, ਸੁਣਾਈ ਕਿ ਇਹ ਤੂੰ ਚਿੱਟਾ ਰੁਮਾਲ ਕਿਉਂ ਥੱਲੇ ਰੱਖਿਆ? ਸਾਹਿਬ ਸੁਣ ਸਾਹਿਬ ਸੁਹੇਲੇ ਮੇਰੇ ਮਾਹੀ, ਮੁਹੱਬਤ ਦੇ ਮਾਲਕ ਨੂਰ ਖੁਦਾਈਆ, ਤੂੰ ਸਭ ਨਾਲੋਂ ਕਰਕੇ ਜੁਦਾਈ। ਸੰਸਾਰ ਨਾਲੋਂ ਜੁਦਾਈ ਕਰਕੇ ਤੂੰ, ਉਹ ਕਿਹੜੀ ਗੱਲ ਕਰ ਰਹੀ ਆ? ਤੂੰ ਸਭ ਨਾਲੋਂ ਕਰਕੇ ਜੁਦਾਈ, ਇੱਕ ਇਕੱਲਾ ਪੁਰਖ ਮਨਾਈਆ। ਤੂੰ ਸਾਰਾ ਕੁਝ ਛੱਡ ਕੇ ਇੱਕ ਅਕਾਲ ਪੁਰਖ ਨੂੰ ਤੂੰ ਮੰਨ ਲਿਆ। ਇੱਕ ਪੁਰਖ ਅਕਾਲ ਮਨਾਈਆ, ਜਿਸ ਦੀ ਮੈਨੂੰ ਤੇਰੇ ਅੰਦਰ ਬਾਹਰ ਦਿਸੇ ਰੁਸ਼ਨਾਈ। ਭਗਤ ਇਸ ਤਰ੍ਹਾਂ ਦਾ ਹੋਵੇ, ਆਂਢੀ ਗੁਆਂਢੀ ਨੂੰ ਵੀ ਉਹ ਰੁਸ਼ਨਾਈ ਨਜ਼ਰ ਆਵੇ ਤੁਹਾਡੇ ਦੇ ਵਿੱਚ, ਸਾਡੇ ਵਿੱਚ, ਕਿ ਇਹ ਉਹ ਭਗਤ ਹੈ ਜਿਸ ਨੂੰ ਮਾਤ ਲੋਕ ਦੇ ਵਿੱਚ ਪ੍ਰਮਾਤਮਾ ਨੇ ਆ ਕੇ ਆਪ ਨਵਾਜਿਆ। ਚਿੱਟਾ ਨੂਰ ਰਿਆ ਚਮਕਾਈਆ, ਗੋਬਿੰਦ ਕਿਹਾ ਇਹ ਖੇਲ ਬੇਪਰਵਾਹੀ, ਕੁਦਰਤ ਦਾ ਕਰਤਾ ਆਪ ਕਰਾਈਆ। ਉਹਨੇ ਵੀ ਗੱਲ ਅਗਾੜੀ ਉੱਤੇ ਸੁੱਟਤੀ ਕਿ ਇਹ ਖੇਲ ਉਸ ਦਾ, ਮੇਰਾ ਨਹੀਂ ਹੈ, ਉਹ ਆਪ ਖੇਲ ਇਹ ਕਰਵਾ ਰਿਹਾ। ਤੈਨੂੰ ਸੱਚ ਦਿਆਂ ਦਰੜਾਈ, ਤੂੰ ਮੇਰੀ ਦੇਣੀ ਗਵਾਹੀਆ। ਜਿਸ ਵੇਲੇ ਕਲਯੁਗ ਅੰਤ, ਸਤਯੁਗ ਬਣੇ ਸਾਚਾ ਰਾਹੀ। ਸਾਚਾ ਰਾਹ ਜਿਸ ਵੇਲੇ ਸਤਯੁਗ ਦਾ ਬਣਿਆ, ਧੁਰ ਦਾ ਪਾਂਧੀ ਫੇਰਾ ਪਾਈਆ। ਫਿਰ ਉਹ ਧੁਰ ਦਾ ਪਾਂਧੀ ਫੇਰਾ ਪਾਏਗਾ ਜਦੋਂ ਸਤਯੁਗ ਦਾ ਰਾਹ ਬਣਿਆ। ਧੁਰ ਦਾ ਪਾਂਧੀ ਫੇਰਾ ਪਾਈਆ ਪੁਰਖ ਅਕਾਲ ਨੇ। ਫਿਰ ਸੁਣ ਲਓ, ਪੁਰਖ ਅਕਾਲ ਨੇ ਭਗਤਾਂ ਦੀ ਕਰਨੀ ਅਗਵਾਈ। ਪੁਰਖ ਅਕਾਲ ਨੇ ਤੁਹਾਡੀ ਅਗਵਾਈ ਕੀਤੀ ਜੇ। ਤੁਸੀਂ ਭਗਵਾਨ ਨੂੰ ਘੇਰਾ ਪਾਇਆ ਜੇ, ਤੇ ਭਗਵਾਨ ਨੇ ਤੁਹਾਨੂੰ ਘੇਰਾ ਪਾਇਆ।
ਕਰਨੀ ਅਗਵਾਈ, ਅੱਗੇ ਹੋ ਕੇ ਮਾਰਗ ਦੇਣਾ ਜਨਾਈਆ, ਅੱਗੇ ਹੋ ਕੇ ਮਾਰਗ ਦੇਣਾ ਜਨਾਈਆ, ਅੱਗੇ ਹੋ ਕੇ ਹੀ ਪਰਮਾਤਮਾ ਨੇ ਤੁਹਾਨੂੰ ਸਾਰਾ ਮਾਰਗ ਦੱਸਿਆ ਹੈ। ਜੇ ਅਸੀਂ ਉਸ ਨੂੰ ਭੁੱਲ ਜਾਈਏ ਹਲੇ ਵੀ, ਤੇ ਸਾਡੇ ਵਾਸਤੇ ਇਹ ਅੱਛੀਆਂ ਗੱਲਾਂ ਨਹੀਂ ਹੈ ਹਰ ਸੰਗਤ ਜੀ, ਅੱਛੀਆਂ ਗੱਲਾਂ ਨਹੀਂ ਸਾਡੇ ਵਾਸਤੇ। ਅੱਗੇ ਹੋ ਕੇ ਮਾਰਗ ਦੇਣਾ ਜਨਾਈਆ, ਲੋਕ ਮਾਤ ਸਾਚੀ ਬਣਤ ਦੇਣੀ ਬਣਾਈ। ਲੋਕ ਮਾਤ ਵੀ ਸਾਚੀ ਬਣਤ ਦੇਣੀ ਬਣਾਈ, ਸਾਚੀ ਬਣਤ ਬਣਾਈ ਉਸ ਪਰਮਾਤਮਾ ਨੇ। ਵੱਖਰੀ ਧਾਰ ਵਹਾਈ ਆ, ਵੱਖਰੀ ਧਾਰ ਬਣਾ ਦਿੱਤੀ ਪਰਮਾਤਮਾ ਨੇ, ਤੁਹਾਨੂੰ ਸੰਸਾਰ ਤੋਂ ਅੱਡ ਕਰ ਲਿਆ ਪਰਮੇਸ਼ਰ ਨੇ। ਕਲਯੁਗ ਕੂੜ ਕਿਰਿਆ ਮੇਟ ਕੇ ਸ਼ਾਹੀ, ਬਸਤਰ ਚਿੱਟੇ ਸੋਹਣੇ ਤਨ ਸਜਾਈਆ। ਆਹ ਗੱਲ ਕੀਤੀ, ਬਸਤਰ ਸੋਹਣੇ ਤਨ ਸੁਹਾਈਆ। ਉਸ ਵੇਲੇ ਮੈਂ ਆ ਕੇ ਚਾਈਂ ਚਾਈਂ ਸੱਚ ਸੰਦੇਸ਼ਾ ਇੱਕ ਅਲਾਈਆ, ਜਿਸ ਦਾ ਭੇਵ ਜਾਣੇ ਕੋਈ ਨਾ ਸ਼ਾਸਤਰ ਸਿਮਰਤ ਵੇਦ। ਕੋਈ ਨਹੀਂ ਇਸ ਦਾ ਭੇਵ ਜਾਣ ਸਕਦਾ, ਕੋਈ ਸਿਮਰਨ, ਕੋਈ ਸ਼ਾਸਤਰ, ਵੇਦ ਪੁਰਾਣ, ਕੋਈ ਇਸ ਦਾ ਭੇਵ ਨਹੀਂ ਜਾਣ ਸਕਦਾ। ਚਾਰੇ ਖਾਣੀ ਚਾਰੇ ਬਾਣੀ ਪਰਦਾ ਨਾ ਕੋਈ ਉਠਾਈਆ, ਕੋਈ ਪਰਦਾ ਨਹੀਂ ਚੁੱਕ ਸਕਦਾ। ਚਿਉਂਟੀ ਕਿਹਾ ਕੀ ਵਸਤਰ ਚਿੱਟਾ ਗੋਬਿੰਦ ਤੈਨੂੰ ਭਾਈਆ, ਕਿ ਤੈਨੂੰ ਅੱਛਾ ਲੱਗਦਾ ਹੈ, ਤੈਨੂੰ ਵਧੀਆ ਲੱਗਦਾ ਹੈ? ਗੋਬਿੰਦ ਕਿਹਾ, ਮੇਰੀ ਸਿੱਖੀ ਦਾ ਅਖੀਰੀ ਸਿੱਟਾ। ਇਹਦਾ ਅਖੀਰੀ ਸਿੱਟਾ ਕੌਣ ਆ? ਇਹ ਤੁਸੀਂ ਜੇ ਉਹਦੇ। ਮੇਰੀ ਅਖੀਰੀ ਦਾ ਸਿੱਟਾ ਪੁਰਖ ਅਕਾਲ ਦੇ ਪ੍ਰਗਟਾਈਆ। ਇਹਨੂੰ ਪ੍ਰਗਟ ਕੌਣ ਕਰੇਗਾ? ਪੁਰਖ ਅਕਾਲ ਇਸ ਨੂੰ ਪ੍ਰਗਟ ਕਰੇਗਾ। ਇਹ ਮੇਰੇ ਸਿੱਟੇ ਨੂੰ ਪੁਰਖ ਅਕਾਲ ਪ੍ਰਗਟ ਕਰੇਗਾ। ਪੁਰਖ ਅਕਾਲ ਦੇ ਪ੍ਰਗਟਾਈਆ, ਪਿੱਛੇ ਭਗਤਾਂ ਨੂੰ ਮਿਲਦਾ ਰਿਹਾ, ਕਿਸੇ ਨੂੰ ਪੱਥਰਾਂ ਵਿੱਚੋਂ ਇੱਟਾਂ। ਸੁਣਦੇ ਰਹੋ ਹਰ ਸੰਗਤ ਜੀ। ਪਹਿਲਾਂ ਕਿੱਦਾਂ ਮਿਲਦਾ ਸੀ ਭਗਵਾਨ? ਪਿੱਛੋਂ ਮਿਲਦਾ ਰਿਹਾ ਕਿਸੇ ਨੂੰ ਪੱਥਰ ਵਿੱਚੋਂ ਇੱਟਾਂ, ਕਿਸੇ ਨੂੰ ਜਲ ਧਾਰਾ ਨਜ਼ਰੀ ਆਈ ਆ, ਕਿਸੇ ਨੂੰ ਚਤੁਰਭੁਜ ਹੋ ਕੇ ਮਿਲਿਆ ਨਿੱਕਾ, ਕਿਸੇ ਨੂੰ ਥੰਮ ਚੋਂ ਪ੍ਰਗਟ ਹੋ ਕੇ ਦਰਸ ਦਿਖਾਈ ਆ। ਪ੍ਰਹਲਾਦ ਨੂੰ ਥੰਮ ਚੋਂ ਮਿਲ ਗਿਆ ਸੀ। ਕਿਸੇ ਨੂੰ ਥੰਮ ਚੋਂ ਪ੍ਰਗਟ ਹੋ ਕੇ ਦਰਸ ਦਿਖਾਈਆ, ਕਿਸੇ ਦੀ ਰਾਜ ਦੁਆਰੇ ਜਾ ਕੇ ਪੂਰੀ ਕੀਤੀ ਸਿੱਕਾ, ਕਿਸੇ ਦੇ ਪੱਥਰਾਂ ਉੱਤੇ ਲੇਖ ਲਿਖਾਈਆ, ਕਿਸੇ ਦੇ ਪਿੱਛੇ ਹਟ ਹਟ ਵਿਕਾ। ਇਹ ਭਗਵਾਨ ਦੀ ਗੱਲ ਚੱਲਦੀ ਹੈ, ਕਿਸ ਤਰ੍ਹਾਂ ਕਿਸ ਤਰ੍ਹਾਂ ਮਿਲਦਾ ਰਿਹਾ। ਕਿਸੇ ਪਿੱਛੇ ਹਟ ਹਟ ਵਿਕਿਆ, ਕੀਮਤ ਨਾ ਕੋਈ ਚੁਕਾਈਆ। ਕਲਯੁਗ ਅੰਤਮ ਖੇਲ ਪੁਰਖ ਅਕਾਲ ਕਰੇ ਇੱਕਾ। ਕਲਯੁਗ ਦੇ ਅੰਤਮ ਇੱਕ ਅਕਾਲ ਪੁਰਖ ਖੇਲ ਕਰੇਗਾ। ਇੱਕ ਓੰਕਾਰ ਸੱਚਾ ਸ਼ਹਿਨਸ਼ਾਹੀਆ, ਜਨ ਭਗਤਾਂ ਸੁਹੇਲਾ ਸਾਖਿਆਤ ਨਜ਼ਰੀ ਆਏ, ਜੋਤ ਸਰੂਪੀ ਹੋ ਪ੍ਰਤੱਖਾਂ। ਤੁਹਾਨੂੰ ਇਸ ਤਰ੍ਹਾਂ ਮਿਲੇਗਾ ਉਹ ਅਕਾਲ ਪੁਰਖ ਸ਼ਹਿਨਸ਼ਾਹ। ਪਹਿਲਾਂ ਕਿਸ ਤਰ੍ਹਾਂ ਮਿਲਦਾ ਰਿਹਾ, ਹੁਣ ਉਹ ਜੋਤ ਸਰੂਪ ਹੋ ਕੇ ਆ ਗਿਆ। ਨਜ਼ਰੀ ਆਏ ਜੋਤ ਸਰੂਪੀ ਪ੍ਰਤੱਖਾਂ, ਪ੍ਰਤੱਖ ਆਪਣੀ ਦਇਆ ਕਮਾਈਆ। ਇਸ ਦੇ ਵਿੱਚ ਜੋ ਤੁਹਾਡੇ ਸਾਹਮਣੇ ਆਇਆ, ਇਸ ਦੇ ਵਿੱਚ ਫਰਕ ਨਾ ਰਤਾ। ਅਸੀਂ ਕਹਿੰਦੇ ਹਾਂ ਜੀ ਉਹ ਇਸ ਤਰ੍ਹਾਂ ਦਾ ਸੀ, ਉਹ ਇਸ ਤਰ੍ਹਾਂ ਦਾ, ਉਹ ਹੈ, ਉਹ ਹੈ ਹੋ ਗਿਆ, ਉਹ ਹੈ ਹੋ ਗਿਆ।
ਪਰ ਇੱਕ ਹੀ ਗੱਲ ਕੀ ਚੱਲਦੀ ਆ ਇਸ ਦੇ ਵਿੱਚ? ਫਰਕ ਨਾ ਰਤਾ, ਰਤੀ ਰਤ ਖੋਜ ਖੋਜਾਈਆ, ਰਤੀ ਰਤ ਖੋਜ ਖੋਜਾਈਆ। ਚਿੱਟੀ ਧਾਰ ਕਹੇ ਮੇਰਾ ਪ੍ਰੇਮ ਪਿਆਰ, ਤਨ ਵਸਤਰ ਸੋਨਾ ਚਿੱਟਾ, ਨਿਰਗੁਣ ਨੂਰ ਚੰਦ ਕਰੇ ਰੁਸ਼ਨਾਈਆ। ਪੁਰਖ ਅਕਾਲ ਉਹਨਾਂ ਦਾ ਨਜ਼ਰੀ ਆਵੇ ਸੱਚਾ ਪਿਤਾ। ਪੁਰਖ ਅਕਾਲ ਨਜ਼ਰੀ ਆਵੇ ਉਹਨਾਂ ਦਾ ਸੱਚਾ ਪਿਤਾ, ਦੂਜਾ ਇਸ਼ਟ ਨਾ ਕੋਈ ਮਨਾਈਆ। ਤੁਹਾਡੇ ਨਾਲ ਕੋਈ ਦੂਜੇ ਇਸ਼ਟ ਦੀ ਰੱਬ ਨੇ ਗੱਲ ਹੀ ਨਹੀਂ ਕੀਤੀ ਹੈ, ਤੇ ਤੁਸੀਂ ਦੋ ਦੋ ਚਾਰ ਚਾਰ ਨੂੰ ਮੰਨੀ ਜਾਓ, ਤੁਹਾਡਾ ਸ਼ੌਂਕ ਆ, ਪਰ ਰੱਬ ਨੇ ਦੂਜੇ ਇਸ਼ਟ ਦੀ ਇਸ ਗ੍ਰੰਥਾਂ ਦੇ ਵਿੱਚ ਕੋਈ ਗੱਲ ਨਹੀਂ ਕੀਤੀ। ਦੂਜਾ ਇਸ਼ਟ ਨਾ ਕੋਈ ਮਨਾਈਆ, ਲੱਖ 84 ਰਸ ਦਿਸੇ ਫਿੱਕਾ, ਅੰਮ੍ਰਿਤ ਆਤਮ ਇੱਕੋ ਮੰਗ ਮੰਗਾਈਆ। ਜਨ ਭਗਤੋ ਸਭ ਨੂੰ ਪਤਾ, ਜਨ ਭਗਤੋ ਸਭ ਨੂੰ ਪਤਾ, ਭਗਤ ਦੁਆਰੇ ਥੱਲੇ ਕਾਗਜ਼ ਏਕਾ ਚਿੱਟਾ। ਆਪ ਜੀ ਨੂੰ ਸਭ ਨੂੰ ਪਤਾ ਹੈ, Har Bhagat ਦਵਾਰ ਜੇਠੂਵਾਲ ਦੀ ਨੀਹਾਂ ਥੱਲੇ ਇੱਕ ਚਿੱਟਾ ਕਾਗਜ਼ ਰੱਖਿਆ ਸੀ। ਇਸ ਕਰਕੇ ਤੁਹਾਡੇ ਲੇਖਾਂ ਨੂੰ ਸਾਰਾ ਕੋਰਾ ਕਰਤਾ ਪਰਮਾਤਮਾ। ਭਗਤ ਦੁਆਰੇ ਕਾਗਜ਼ ਏਕਾ ਚਿੱਟਾ, ਗੋਬਿੰਦ ਰਤ ਨਾਲ ਰੰਗਾਈਆ, ਉਹਨਾਂ ਵਡਿਆਈ ਜਿਨ੍ਹਾਂ ਅੱਖੀਂ ਡਿਠਾ। ਉਹਨਾਂ ਵਡਿਆਈ ਜਿਨ੍ਹਾਂ ਅੱਖੀਂ ਡਿਠਾ। ਜਿਨ੍ਹਾਂ ਜਗਤ ਜਹਾਨ ਪਿੱਛੋਂ ਚਿੱਠਾ ਪੜ੍ਹ ਪੜ੍ਹ ਖੁਸ਼ੀ ਮਨਾਈ ਆ। ਹੁਣ ਚਿੱਠੇ ਪੜ੍ਹੀ ਜਾਂਦੇ ਨੇ ਪਰਮਾਤਮਾ ਦੇ, ਖੁਸ਼ੀ ਮਨਾਈ ਜਾਂਦੇ ਜੇ, ਪਰ ਧੰਨ ਵਡਿਆਈ ਜਿਹਨੇ ਅੱਖੀਂ ਡਿਠਾ। ਹੁਣ ਅਸੀਂ ਕਿਸ ਤਰ੍ਹਾਂ ਦੇਖਾਂਗੇ ਅੱਖਾਂ ਦੇ ਨਾਲ? ਹੁਣ ਗੱਲ ਤਾਂ ਇਹ ਸਵਾਲ ਖੜ੍ਹਾ ਹੋ ਜਾਂਦਾ, ਅਸੀਂ ਕਿਵੇਂ ਵੇਖਾਂਗੇ ਉਸ ਨੂੰ? ਹੁਣ ਪਾਉਣ ਵਾਸਤੇ ਅੰਦਰ ਆਤਮਾ ਦੇ ਅੰਦਰ ਸਵਾਸ ਸਵਾਸ ਦੇ ਵਿੱਚ ਤੁਹਾਨੂੰ ਉਹਦੇ ਅੱਗੇ ਮਿੰਨਤ ਕਰਨੀ ਪੈਣੀ, ਪਰਮਾਤਮਾ ਮੈਨੂੰ ਆ ਕੇ ਆਪਣਾ ਦਰਸ ਦੇ ਦੇ, ਆਪਣੇ ਚਰਨਾਂ ਦੀ ਛੋਹ ਦੇ। ਜਿਹਦੇ ਵਿੱਚ ਇਹ ਜੋ ਲਿਖਤ ਸਾਡੇ ਨਾਲ ਮੈਂ ਸਾਂਝੀ ਕਰਾਂਗਾ, ਇਹ ਹੈਗੀ ਆ 11 ਮਾਘ ਦੀ, ਸ਼ਹਿਨਸ਼ਾਹੀ ਸੰਮਤ 9, ਪਿੰਡ ਜੇਠੂਵਾਲ ਦਰਬਾਰ ਵਿੱਚ ਇਹ ਲਿਖਤ ਹੋਈ। ਸਤਜੁਗ ਕਹੇ ਜਨ ਭਗਤੋ ਕਰੋ ਅਰਦਾਸ। ਸਤਜੁਗ ਗੱਲ ਕਰ ਰਿਹਾ, ਜਨ ਭਗਤੋ ਕਰੋ ਅਰਦਾਸ, ਬੇਨਤੀ ਪ੍ਰਭ ਚਰਨ ਰਖਾਈਆ। ਬੇਨਤੀ ਕਿੱਥੇ ਕਰਨੀ ਹੈ ਤੁਸੀਂ? ਪ੍ਰਭੂ ਦੇ ਚਰਨਾਂ ਦੇ ਵਿੱਚ। ਬੇਨਤੀ ਪ੍ਰਭ ਚਰਨ ਰਖਾਈਆ, ਸਾਚੀ ਮੰਗ ਅਗੰਮੀ ਮੰਗੋ ਖਾਸ। ਇਹ ਮੰਗ ਅਸਲ ਦੇ ਵਿੱਚ ਖਾਸ ਕਿਹੜੀ ਆ? ਪ੍ਰਭੂ ਦੇ ਚਰਨ, ਉਸ ਦਾ ਦਰਸ, ਇਹ ਹੀ ਅਸਲ ਦੇ ਵਿੱਚ ਅਗੰਮੀ ਮੰਗ ਹੈ। ਹੋਰ ਕੋਈ ਮੰਗ ਨਾ ਕਰਿਓ। ਉਹਨੂੰ ਪਤਾ ਹੈ ਮੈਂ ਆਪਣੇ ਭਗਤ ਨੂੰ ਕੀ ਦੇਣਾ ਹੈ, ਉਹਨੂੰ ਪਤਾ। ਸਾਚੀ ਮੰਗ ਅਗੰਮੀ ਮੰਗੋ ਖਾਸ, ਖਾਲਸੇ ਆਪਣਾ ਧਿਆਨ ਲਗਾਈਆ।
ਪੁਰਖ ਅਕਾਲੇ ਦੀਨ ਦਿਆਲੇ ਸਤਜੁਗ ਆਵੇ ਸਾਡੇ ਪਾਸ। ਸਤਜੁਗ ਹੀ ਸਾਡੇ ਕੋਲ ਆਵੇ, ਸੱਤ ਦੀ ਗੱਲ ਹੀ ਕਰ ਸਾਡੇ ਕੋਲ ਆਵੇ, ਕੋਈ ਝੂਠ ਵਿਕਾਰ ਦੇ ਵਿੱਚ ਨਾ ਸਾਡੇ ਕਿਤੇ ਫਸ ਜਾਈਏ ਕਿਤੇ ਅਸੀਂ ਵੀ। ਇਹ ਬੇਨਤੀ ਕਰਨੀ ਹੈ ਭਗਵਾਨ ਨੂੰ। ਪੁਰਖ ਅਕਾਲੇ ਦੀਨ ਦਿਆਲੇ ਸਤਜੁਗ ਆਵੇ ਸਾਡੇ ਪਾਸ। ਲੋਕ ਮਾਤ ਵਜੇ ਵਧਾਈਆ। ਮੈਂ ਖੁਸ਼ੀਆਂ ਵਿੱਚ ਆਪਣੀ ਖੁਸ਼ੀ ਦੀ ਪਾਵਾਂ ਰਾਸ ਮੰਡਲ ਮੰਡਪਾਂ ਨਾਲ ਮਿਲਾਈਆ। ਸਤਜੁਗ ਕਹੇ ਜਨ ਭਗਤੋ ਪ੍ਰਭ ਕੋਲੋਂ ਮੰਗੋ ਮੰਗਾਂ। ਕਿਹੜੀ ਮੰਗ ਮੰਗਣੀ ਜੇ? ਦਰ ਠਾਂਡੇ ਸੀਸ ਨਿਵਾਈਆ। ਜਿਸ ਦਾ ਚਰਨ ਸਰੋਵਰ ਧਾਰਾ ਗੰਗਾ। ਇਹ ਮੰਗਣਾ ਜੇ, ਹੋਰ ਨਾ ਕੁਛ ਮੰਗ ਲਿਓ। ਜਿਸ ਦਾ ਚਰਨ ਸਰੋਵਰ ਧਾਰ ਗੰਗਾ, ਅੰਮ੍ਰਿਤ ਰਸ ਦਈਏ ਚੁਆਈਆ। ਕਲਯੁਗ ਕੂੜ ਕੁੜਿਆਰ ਮੇਟੇ ਭੰਦਾ, ਧਰਨੀ ਧਰਤ ਧਵਲ ਧੌਲ ਰੈਣ ਕੋਇ ਨਾ ਪਾਈਆ। ਮਾਇਆ ਮਮਤਾ ਕੂੜ ਕੁੜਿਆਰ ਰਹੇ ਨਾ ਧੰਦਾ। ਇਹ ਧੰਦਾ ਨਹੀਂ ਕਿਤੇ ਰੱਖ ਲੈਣਾ, ਮੋਹ ਨਾ ਕਿਤੇ ਪਾ ਲਈਏ। ਸਤ ਸੱਚ ਨਾਲ ਵਡਿਆਈਆ। ਪਿਛਲਾ ਵਕਤ ਪਿੱਛੇ ਲੰਘਾ। ਜਿਹੜਾ ਵਕਤ ਪਿੱਛੇ ਲੰਘ ਗਿਆ ਸੋ ਲੰਘ ਗਿਆ। ਅੱਗੇ ਹੁਣ ਇਹ ਕੰਮ ਕਦੇ ਵੀ ਆਪਾਂ ਨਾ ਕਰੀਏ। ਸਿਰਫ ਉਹਦੇ ਚਰਨਾਂ ਦਾ ਪਿਆਰ ਹੀ ਮੰਗ ਲਈਏ, ਉਹਦਾ ਦਰਸ ਮੰਗੀਏ। ਪਿਛਲਾ ਵਕਤ ਪਿੱਛੇ ਲੰਘਾ, ਅੱਗੇ ਮੰਗੋ ਇੱਕ ਸ਼ਰਨਾਈਆ। ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ ਦੇਵਨਹਾਰਾ ਸਾਚਾ ਵਾਰ। ਹਰ ਸਾਚੇ ਦੇ ਸ਼ਰਨਾਈਆ, ਹਰ ਸਾਚੇ ਦੇ ਸ਼ਰਨਾਈਆ। ਦੋ ਲਾਈਨਾਂ ਮੇਰੇ ਵੀਰ ਜੀ ਹੋ ਰਿਹਾ। ਸਤਜੁਗ ਕਹੇ ਜਨ ਭਗਤੋ ਸਾਰੇ ਪ੍ਰਭ ਨੂੰ ਦਿਓ ਆਖ, ਸਾਰੇ ਪ੍ਰਭ ਨੂੰ ਆਖ ਦਿਓ, ਖੁਸ਼ੀਆਂ ਨਾਲ ਜਨਾਈਆ। ਪੁਰਖ ਅਕਾਲ ਦਰਸ਼ਨ ਸਭ ਨੂੰ ਦੇ ਸਾਖਿਆਤ, ਸਭ ਨੂੰ ਦੇ ਤੂੰ। ਪੁਰਖ ਅਕਾਲ ਦਰਸ਼ਨ ਸਭ ਨੂੰ ਦੇ ਸਾਖਿਆਤ।
ਸੱਚ ਸੁਆਮੀ ਨਜ਼ਰੀ ਆਈਆ। ਜੇ ਉਹ ਆਪ ਦਰਸ਼ਨ ਦੇ ਦੇਵੇ, ਝਗੜਾ ਰਹੇ ਨਾ ਜਾਤ ਪਾਤ, ਦੀਨਾਂ ਮਜ਼ਹਬਾਂ ਨਾ ਵੰਡ ਵੰਡਾਈਆ। ਜੇ ਉਹ ਦਰਸ਼ਨ ਦੇ ਦੇਵੇ, ਫਿਰ ਸਾਰੀ ਕਹਾਣੀ ਖਤਮ ਹੋ ਜਾਂਦੀ ਹੈ, ਜਾਤ ਪਾਤ ਵਾਲੀ, ਮਜ਼ਹਬਾਂ ਵਾਲੀ, ਵੰਡਾਂ ਵਾਲੀ। ਕਿਰਪਾ ਕਰ ਲੋਕ ਮਾਤ ਮਿੱਤਰ ਪਿਆਰੇ ਹੋ ਸਹਾਈਆ। ਇੱਕੋ ਚਰਨ ਕਵਲ ਬਖਸ਼ ਦੇ ਨਾਥ, ਇੱਕੋ ਚਰਨ ਕਵਲ ਬਖਸ਼ ਦੇ ਨਾਥ, ਦੂਸਰ ਓਟ ਨਾ ਕੋਈ ਤਕਾਈਆ। ਦੂਸਰੇ ਦੇ ਚਰਨਾਂ ਵੱਲ ਧਿਆਨ ਨਾ ਕਦੇ ਕਰਕੇ ਬਹਿ ਜਿਓ। ਇੱਕੋ ਦੇ, ਸਿਰਫ ਇੱਕੋ ਦੇ, ਬਾਣੀ ਕਹਿ ਰਹੀ ਹੈ। ਫੇਰ ਲੈਣ ਨੂੰ ਸਰਵਣ ਕਰਾਂਗੇ। ਇੱਕੋ ਚਰਨ ਕਵਲ ਬਖਸ਼ ਦੇ ਨਾਥ, ਦੂਸਰ ਓਟ ਨਾ ਕੋਈ ਤਕਾਈਆ। ਅੰਤਮ ਸਭ ਦੀ ਪੁੱਛ ਬਾਤ, ਵਾਰਸ ਹੋ ਕੇ ਵੇਖ ਵਿਖਾਈਆ। ਤੂੰ ਸਭ ਦਾ ਪਿਤ ਮਾਤ, ਪਤ ਪਰਮੇਸ਼ਵਰ ਇੱਕ ਅਖਵਾਈਆ। ਸਤਜੁਗ ਕਹੇ ਜਨ ਭਗਤੋ, ਪ੍ਰਭ ਦੇ ਅੱਗੇ ਕੱਢੋ ਮਿੰਨਤਾਂ। ਉਹਦੇ ਅੱਗੇ ਹੀ ਮਿੰਨਤ ਕਰਨੀ ਹੈ। ਨਿਵ ਨਿਵ ਸੀਸ ਨਿਵਾਈਆ। ਸ੍ਰਿਸ਼ਟੀ ਭਰੀ ਚਾਰੇ ਕੁੰਟਾਂ ਨਾਲ ਨਿੰਦਕਾਂ। ਸ੍ਰਿਸ਼ਟੀ ਕਿਸ ਤਰ੍ਹਾਂ ਭਰੀ ਹੈ? ਨਿੰਦਿਆ ਦੇ ਨਾਲ। ਅਸੀਂ ਕਦੇ ਨਿੰਦਕ ਨਾ ਬਣ ਜਾਈਏ ਬਸ। ਬਾਣੀ ਤੱਕ ਹੀ ਸਹਿਮਤ ਰਹਿ ਜਾਈਏ, ਆਪਣੀ ਅਕਲ ਕਿਤੇ ਸਟੇਜ ਤੇ ਗੱਲ ਨਾ ਕਦੇ ਕਰ ਦਈਏ। ਸਟੇਜ ਰੱਬ ਦੀ ਹੈ, ਕਿਸੇ ਬੰਦੇ ਦੀ ਸਟੇਜ ਨਹੀਂ ਹੈਗੀ। ਜੋ ਬਾਣੀ ਹੈ ਉਹ ਲੈ ਕੇ ਚੱਲੋ ਬਸ। ਸ੍ਰਿਸ਼ਟੀ ਭਰੀ ਚਾਰੋਂ ਕੁੰਟਾਂ ਨਾਲ ਨਿੰਦਕਾਂ, ਨਿੰਦਿਆ ਵਿੱਚ ਜਗਤ ਲੁਕਾਈਆ। ਸਤਿਗੁਰ ਸਭ ਨੂੰ ਆਪਣੇ ਪਿਆਰ ਦੀਆਂ ਦੇ ਹਿੰਮਤਾਂ, ਸਭ ਨੂੰ ਹਿੰਮਤਾਂ ਦੇ, ਸਤਯੁਗ ਗੱਲ ਕਰ ਰਿਹਾ। ਸਤਯੁਗ, ਇਹ ਸਤਯੁਗ ਗੱਲ ਕਰ ਰਿਹਾ ਕਿ ਸਭ ਨੂੰ ਹਿੰਮਤਾਂ ਦੇ। ਸਿਰ ਸਿਰ ਆਪਣਾ ਹੱਥ ਟਿਕਾਈਆ। ਮਨੁਆ ਦਹਿ ਦਿਸ਼ ਉਠ ਉਠ ਨਾ ਕਰੇ ਇਲਤਾਂ, ਭੱਜੇ ਵਾਹੋ ਦਾਹੀਆ। ਤੇਰੇ ਨਾਮ ਦੀਆਂ ਸਭ ਨੂੰ ਮਿਲਣ ਖਿਲਤਾਂ, ਖਾਲਕ ਖਲਕ ਹੋਣਾ ਸਹਾਈਆ। ਸਤਜੁਗ ਕਹੇ ਜਨ ਭਗਤੋ, ਮੇਰਾ ਤੁਹਾਡੇ ਨਾਲ ਹੋਵੇ ਮਿਲਾਪ, ਲੋਕ ਮਾਤ ਖੁਸ਼ੀ ਮਨਾਈਆ। ਸਤਜੁਗ ਗੱਲ ਕਰ ਰਿਹਾ ਕਿ ਜਨ ਭਗਤੋ, ਮੇਰਾ ਤੁਹਾਡੇ ਨਾਲ ਹੀ ਮਿਲਾਪ ਹੋਵੇ ਤੇ ਖੁਸ਼ੀ ਕਿਤੇ ਮਨਾਵਾਂਗੇ? ਮਾਤ ਲੋਕ ਦੇ ਵਿੱਚ। ਤੂੰ ਮੇਰਾ ਮੈਂ ਤੇਰਾ ਸਭ ਦਾ ਹੋਵੇ ਜਾਪ, ਜਗਤ ਜਹਾਨ ਵਜੇ ਵਧਾਈਆ। ਕੂੜ ਕੂੜਿਆਰਾ ਮੇਟ ਤਾਪ, ਮੇਟਾ ਤਾਪ ਜਗਤ ਸੰਤਾਪ ਰੈਣ ਕੋਇ ਨ ਪਾਈਆ। ਸਭ ਦੀ ਇੱਕੋ ਹੋਵੇ ਜਾਤ, ਅਜਾਤੀ ਵੰਡ ਨਾ ਕੋਈ ਵੰਡਾਈਆ। ਇੱਕੋ ਪੁਰਖ ਅਕਾਲ ਹੋਵੇ ਸਭ ਦਾ ਮਾਈ ਬਾਪ। ਸਤਿਯੁਗ ਕਹਿ ਰਿਹਾ, ਕੋਈ ਜਾਤ ਪਾਤ ਨਾ ਹੋਵੇ ਤਾਂ ਅਕਾਲ ਪੁਰਖ ਵੀ ਤੁਹਾਡੇ ਕਿੰਨੇ ਹੋਣ? ਇੱਕ ਹੋਣ। ਇੱਕੋ ਪੁਰਖ ਅਕਾਲਾ ਸਭ ਦਾ ਹੋਵੇ ਮਾਈ ਬਾਪ, ਦੂਜਾ ਨਜ਼ਰ ਕੋਈ ਨਾ ਆਈਆ। ਰੂਪ ਸਭ ਦੇ ਹੋਵਣ ਪਾਕ, ਤਨ ਵਜੂਦਾਂ ਵਜੇ ਵਧਾਈਆ। ਜਿਸ ਨੇ ਰਚਨਾ ਰਚੀ ਆਦ, ਸੋ ਪੁਰਖ ਅਕਾਲਾ ਦਇਆ ਦਇਆ ਮਿਲਾਈਆ। ਜਿਸ ਨੂੰ ਗਾਉਂਦੇ ਸਾਤ ਸੰਤ ਸੂਫੀ ਫਿਕਰਿਆਂ ਵਿੱਚ ਰਾਗ ਇਲਾਹੀਆ। ਉਹ ਮਿੱਤਰ ਪਿਆਰਾ ਇੱਕ ਓੰਕਾਰਾ ਅਹਿਬਾਬ, ਤਿਸ ਦੀ ਸ਼ਰਨ ਸ਼ਰਨਾਈ ਸਭ ਨੇ ਜਾਣਾ ਲਾਗ। ਜਿਹੜਾ ਉਹ ਇੱਕ ਆ ਜਿਸ ਦੇ ਸਾਰਾ ਸੰਸਾਰ ਫਿਕਰੇ ਗਾਉਂਦਾ, ਤੇ ਤੁਸੀਂ ਸਭ ਨੇ ਕਿੰਨੇ ਦੇ ਚਰਨੀ ਲੱਗਣਾ? ਉਹ ਇੱਕ ਦੇ। ਤਿਸ ਦੀ ਸ਼ਰਨ ਸ਼ਰਨਾਈ ਸਭ ਨੇ ਜਾਣਾ ਲਾਗ, ਲਗ ਮਾਤਰ ਡੇਰਾ ਢਾਈਆ। ਜੋ ਗ੍ਰਹਿ ਗ੍ਰਹਿ ਦੀਪਕ ਜੋਤ ਜਗਾਏ ਚਿਰਾਗ, ਕਲਯੁਗ ਅੰਧੇਰ ਮਿਟਾਈਆ। ਗ੍ਰਹਿ ਗ੍ਰਹਿ ਚੁਣ ਕੀ ਉਹ ਚਿਰਾਗ ਜਗਾਇਆ ਪਰਮਾਤਮਾ ਨੇ। ਆਤਮ ਪਰਮਾਤਮ ਮੇਲ ਮਿਲਾਏ ਕੰਤ ਸੁਹਾਗ, ਨਰ ਨਰਾਇਣ ਦਇਆ ਕਮਾਈਆ। ਸਤਜੁਗ ਕਹੇ ਜਨ ਭਗਤੋ, ਤੁਹਾਡੀ ਰੱਖੇ ਅੰਤਮ ਲਾਜ। ਤੁਹਾਡੀ ਲਾਜ ਰੱਖ ਲਈ, ਸਾਡੀ ਲਾਜ ਰੱਖ ਲਈ ਪਰਮਾਤਮਾ ਨੇ। ਜੇ ਉਹ ਸਾਨੂੰ ਨਾ ਮਿਲਦਾ, ਅੱਜ ਅਸੀਂ ਇੱਥੇ ਨਹੀਂ ਸੀ ਹੋਣਾ, ਅੱਜ ਅਸੀਂ ਵੀ ਉੱਥੇ ਹੋਣਾ ਸੀ ਜਿੱਥੇ ਸੰਸਾਰ ਆ। ਤੁਹਾਡੀ ਰੱਖੇ ਅੰਤਮ ਲਾਜ, ਲਾਜਵੰਤ ਹੋਏ ਸਹਾਈਆ। ਜਿਸ ਦਾ ਜੁਗ ਚੋਕੜੀ ਭਗਤ ਭਗਵਾਨ ਸਮਾਜ, ਦੂਸਰ ਵੰਡ ਨਾ ਕੋਈ ਵੰਡਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਨਿਹਕਲੰਕ ਨਾਰਾਇਣ ਨਰ, ਮਾਰੇ ਸ਼ੇਸ਼ ਵਿਸ਼ਨੂੰ ਭਗਵਾਨ।
ਜੁਗ ਜੁਗ ਜਨ ਭਗਤਾਂ ਆਤਮ ਧਾਰ ਮਾਰ ਆਵਾਜ਼। ਜੁਗ ਜੁਗ ਉਹ ਆਵਾਜ਼ਾਂ ਮਾਰ ਕੇ ਇਕੱਠੇ ਕਰ ਲੈਂਦਾ ਆਪਣੇ ਭਗਤਾਂ ਨੂੰ। ਮਾਰ ਆਵਾਜ਼ ਸੋਈ ਸੁਰਤ ਅਕਾਲ ਮੂਰਤ ਸ਼ਬਦੀ ਧਾਰ ਧਾਰ ਜਗਾਈਆ। ਸੋਈ ਸੁਰਤ ਅਕਾਲ ਮੂਰਤ ਕਿਹਨੇ ਜਗਾਇਆ, ਕਿਸ ਤਰ੍ਹਾਂ ਜਗਾਇਆ ਤੁਹਾਨੂੰ? ਸ਼ਬਦੀ ਧਾਰ ਧਾਰ ਜਗਾਈਆ। ਉਹਨੇ ਸ਼ਬਦ ਦੇ ਤੀਰ ਅਨਿਆਲੇ ਮਾਰੇ ਤਾਂ ਸਾਨੂੰ ਉਠਾ ਲਿਆ ਪਰਮਾਤਮਾ ਨੇ। ਸੋ ਹਰ ਸੰਗਤ ਜੀਓ, ਫਿਰ ਬੇਨਤੀ ਦਾਸ ਦੀ ਇਹੀ ਆ ਕਿ ਬੜਾ ਹੀ ਮਨ ਠੇਸ ਪਹੁੰਚਦੀ ਹੈ। ਇਸ ਕਰਕੇ ਜਦੋਂ ਵੀਡੀਓ ਬਣਦੀਆਂ, ਦੇਸ਼ਾਂ ਵਿਦੇਸ਼ਾਂ ਜਾਂਦੀਆਂ, ਸਾਨੂੰ ਕਮੈਂਟਸ ਆਉਂਦੇ, ਫੋਨਸ ਆਉਂਦੇ ਨੇ, ਤੁਹਾਡੇ ਨਾਲ ਤਾਂ ਕਹਿੰਦੇ ਦੂਏ ਚੰਗੇ ਨੇ ਕਿ ਤੁਸੀਂ ਸੁੱਖ ਸ਼ਾਂਤੀ ਨਾਲ ਤਾਂ ਬੈਠੇ ਹੁੰਦੇ ਆ। ਤੁਹਾਨੂੰ ਰੱਬ ਮਿਲਿਆ, ਸਾਨੂੰ ਰੱਬ ਮਿਲਿਆ। ਜਿੰਨੇ ਵੀ ਬੈਠੇ ਆਪਾਂ ਉਸ ਦੇ ਪਿਆਰ ਦੇ ਵਿੱਚ ਆ ਕੇ ਬੈਠੀਏ ਔਰ ਸਤਸੰਗ ਦਾ ਉਹ ਆਨੰਦ ਮਾਣੀਏ ਤੇ ਭਗਤ ਭਗਵਾਨ ਇੱਕ ਦੂਸਰੇ ਨੂੰ ਸਾਹਮਣੇ ਨਜ਼ਰੀ ਆਉਣ। ਸੋ ਮੈਂ ਮਾਫੀ ਚਾਹਾਂਗਾ, ਸ਼ਬਦ ਅੱਗੇ ਪਿੱਛੇ ਹੋ ਜਾਂਦੇ, ਬੱਚਾ ਅਣਜਾਣ ਸਮਝ ਕੇ ਸਾਰੀ ਸੰਗਤ ਹਜ਼ੂਰ ਸ਼ਹਿਨਸ਼ਾਹ ਜੀ ਮਾਫ ਕਰ ਦੇਣ। ਜੈਕਾਰਾ ਜੋ ਆਪ ਜੀ ਨੂੰ ਸਟੇਜ ਤੋਂ ਦੱਸਿਆ ਜਾਂਦਾ ਹੈ, ਹਰ ਸੰਗਤ ਜੀਓ, ਮੋਬਾਈਲ ਨੂੰ ਪਰੇ ਧਰ ਕੇ, ਅੱਖਾਂ ਬੰਦ ਕਰਕੇ, ਨੀਵੇਂ ਹੋ ਕੇ, ਸੀਸ ਝੁਕਾ ਕੇ ਉਹਦੇ ਚਰਨਾਂ ਤੇ ਹੀ ਨਤਮਸਤਕ ਹੋ ਕੇ ਹੀ ਜੈਕਾਰੇ ਲਾਉਣੇ ਆ। ਇਹੀ ਇੱਕ ਸਾਡੇ ਕੋਲ ਜੈਕਾਰਾ, ਹੋਰ ਸਾਡੇ ਕੋਲ ਕੁਛ ਵੀ ਨਹੀਂ ਹੈਗਾ। ਸੋ ਜੈਕਾਰੇ ਦਾ ਜਵਾਬ ਦਿਓ ਹਰ ਸੰਗਤ ਜੀਓ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਬਹੁਤ ਬਹੁਤ ਧੰਨਵਾਦ ਜੀ ਦਾ, ਬਹੁਤ ਸੋਹਣਾ ਸੰਦੇਸ਼ ਕੀਤਾ। ਬਰਿੰਦਰ ਭੈਣ ਤੋਂ ਮਾਫੀ ਮੰਗਦਾ।